ਉਹਨਾਂ ਨੇ ਸਿਵਾਏ ਆਪਣੀ ਕੁਨਬਾ ਪ੍ਰਸਤੀ ਦੇ, ਆਪਣੇ ਘਰ ਨੂੰ ਪਾਲਣ ਦੇ ਹੋਰ ਕੁਝ ਕੀਤਾ ਹੀ ਨਹੀਂ। ਨਾ ਸਟੇਟ ਦੇ ਹਿੱਤਾਂ ਦਾ ਖਿਆਲ ਰੱਖਿਆ ਤੇ ਨਾ ਕੌਮ ਦੇ ਹਿੱਤਾਂ ਦਾ ਖਿਆਲ ਰੱਖਿਆ। ਅੱਜ ਸਿੱਖ ਕੌਮ ਦੀ ਜੋ ਦੁਰਦਸ਼ਾ ਹੈ ਉਹਦੇ ਅਸਲੀ ਜ਼ਿੰਮੇਵਾਰ ਜਿਹੜੇ ਨੇ ਇਹ ਬਾਦਲ ਪਰਿਵਾਰ ਹੈ।
ਜੀ,
ਬਾਦਲ ਜੋ ਚਾਹੁੰਦਾ ਉਸ ਪਾਸੇ ਪਾਰਟੀ ਨੂੰ ਲਿਜਾ ਸਕਦਾ ਸੀ, ਉਹਨੇ ਆਪਣਾ ਫਰਜ਼ ਨਹੀਂ ਨਿਭਾਇਆ।
ਹੂੰ
ਉਹ ਆਪ ਲੁੱਟਣ ਤੇ ਲੱਗਾ ਰਿਹਾ। ਉਹਨੇ ਆਪਣੇ ਸਾਥੀਆਂ ਨੂੰ ਵੀ ਕਿਹਾ, ਜੋ ਤੁਹਾਡੇ ਕੋਲ ਲੁੱਟਿਆ ਜਾਂਦਾ ਤੁਸੀਂ ਲੁੱਟ ਲਓ। ਇਹਨਾਂ ਦੀ ਇੱਕੋ ਆਸ ਸੀ ਕਿ ਅਸੀਂ ਬੀਜੇਪੀ ਨਾਲ ਫਿਰ ਸਾਂਝ ਪਾ ਲਵਾਂਗੇ ਤੇ ਉਹਦੇ ਨਾਲ ਸਾਡੀਆਂ ਕੋਈ ਸੀਟਾਂ ਬਣ ਜਾਣਗੀਆਂ।
ਹੂੰ
ਦੇਖੋ, ਕੋਈ ਕਿਸੇ ਨਾਲ ਭਾਈਵਾਲੀ ਪਾਉਂਦਾ ਹੈ ਨਾ, ਪਹਿਲਾਂ ਵੇਖਦਾ ਵੀ ਇਹਦੇ ਵਿੱਚ ਤਾਕਤ ਕਿੰਨੀ ਹੈ, ਇਹਦਾ ਆਪਣੀ ਸਮਰੱਥਾ ਕਿੰਨੀ ਹੈ।
ਹੂੰ
ਤੁਸੀਂ ਆਪਣੀ ਗਰਾਊਂਡ, ਤੁਹਾਡੀ ਗਰਾਊਂਡ ਸੀ ਸਿੱਖੀ, ਉਹ ਤੁਸੀਂ ਗਵਾ ਲਈ। ਤੁਹਾਡੀ ਗਰਾਊਂਡ ਸੀ ਪੰਜਾਬ, ਪੰਜਾਬ ਦੇ ਲੋਕ, ਉਹ ਤੁਸੀਂ ਗਵਾ ਲਈ। ਹੁਣ ਤੁਹਾਡੇ ਨਾਲ ਕੋਈ ਕਿਉਂ ਭਾਈਵਾਲੀ ਕਰੇਗਾ? ਤੁਸੀਂ ਉਸ ਵੇਲੇ ਸੋਚਿਆ ਹੀ ਨਹੀਂ ਵੀ ਅਸੀਂ ਜਿਨ੍ਹਾਂ ਦੇ ਸਿਰ ਦੇ ਉੱਤੇ ਰਾਜ ਕਰ ਰਹੇ ਹਾਂ ਉਹਨਾਂ ਦਾ ਵੀ ਕੁਝ ਖਿਆਲ ਰੱਖੀਏ, ਉਸ ਕੌਮ ਦਾ ਵੀ ਕੁਝ ਖਿਆਲ ਕਰੀਏ, ਉਸ ਸੂਬੇ ਦਾ ਵੀ ਕੁਝ ਖਿਆਲ ਕਰੀਏ।
ਹੂੰ
ਉਸ ਵੇਲੇ ਤਾਂ ਤੁਸੀਂ ਸਾਰੇ ਰਲ ਕੇ ਲੁੱਟਣ ਲੱਗੇ ਲੱਗੇ ਰਹੇ।
ਹੂੰ
ਹੁਣ ਉਹਦੇ ਵਿੱਚ ਦੋਸ਼ ਨਜ਼ਰ ਆ ਰਹੇ ਨੇ, ਹੁਣ ਆਪਸ ਦੇ ਵਿੱਚ ਦੂਸ਼ਣਬਾਜ਼ੀ ਹੋ ਰਹੀ ਹੈ। ਸੁਖਬੀਰ ਸਿੰਘ ਬਾਦਲ ਨੇ ਇੱਕ ਦਿਨ ਬਿਆਨ ਦਿੱਤਾ ਸੀ ਕਿ ਜੇ ਅਸੀਂ ਬੇਅਦਬੀ ਕਰਵਾਈ ਹੈ ਜਾਂ ਉਹਦੇ ਵਿੱਚ ਸਾਡਾ ਕੋਈ ਰੋਲ ਹੈ ਤਾਂ ਸਾਡਾ ਬੇੜਾ ਗਰਕ ਹੋ ਜਾਏ। ਉਹ ਹੋ ਗਿਆ।
ਇਹਨਾਂ ਨੂੰ ਕਿਸੇ ਨੇ ਮੱਤ ਕਿਉਂ ਨਹੀਂ ਦਿੱਤੀ ਕਿ ਜੇ ਤੁਸੀਂ ਪੰਥਕ ਮੁੱਦਿਆਂ ਨੂੰ ਵਿਸਾਰ ਦਿਓਗੇ ਤੇ ਤੁਹਾਡੀ ਨਿਜਾਤ ਨਹੀਂ ਹੋਣੀ?
ਨਹੀਂ, ਮੱਤ ਲੈਣ ਵਾਲਾ ਤਾਂ ਪ੍ਰਕਾਸ਼ ਸਿੰਘ ਬਾਦਲ ਹੈ ਨਹੀਂ ਸੀ।
ਹੂੰ
ਉਹ ਟੋਟਲ ਆਪਣੀ ਮਰਜ਼ੀ ਕਰਦੇ ਸੀ। ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਇਹ ਸੁਭਾਅ ਸੀ ਕਿ ਸੁਣਦਾ ਸਾਰਿਆਂ ਦੀ ਸੀ, ਕਰਦਾ ਉਹ ਆਪਣੇ ਮਨ ਦੀ ਸੀ। ਉਹਨੂੰ ਸਿਰਫ ਆਪਣਾ ਹਿੱਤ ਪਿਆਰਾ ਸੀ। ਮੇਨ ਆਧਾਰ ਅਕਾਲੀ ਦਲ ਦਾ ਸਿੱਖੀ ਹੈ, ਸਿੱਖ ਫਰਵਾੜੀ ਹੈ, ਜਿਹਨੂੰ ਇਹਨਾਂ ਨੇ ਆਪਣੇ ਹੱਥੋਂ ਉਜਾੜ ਦਿੱਤਾ।
ਹੂੰ
ਇਹ ਸਾਰਾ ਲਾਣਾ ਹੀ ਕਰਪਟ ਹੈ।
ਹੂੰ
ਅਕਾਲੀ ਦਲ ਦੇ ਨਾਂ ਦੇ ਉੱਤੇ ਜਿੰਨੇ ਲੀਡਰ ਨੇ, ਭਾਵੇਂ ਬਾਦਲ ਸੁਖਬੀਰ ਪੱਖੀ ਨੇ ਤੇ ਚਾਹੇ ਬਾਗੀ ਨੇ, ਜਿਹਨਾਂ ਨੂੰ ਅਸੀਂ ਬਾਗੀ ਕਹਿ ਰਹੇ ਹਾਂ, ਮੇਰੀ ਨਜ਼ਰ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਇਸ ਕਾਬਲ ਨਹੀਂ ਕਿ ਉਹਨੂੰ ਕੌਮ ਮਾਨਤਾ ਦੇਵੇ।
ਹੂੰ ਜਥੇਦਾਰ ਹਰਪ੍ਰੀਤ ਸਿੰਘ ਮੀਡੀਆ ਦੇ ਮੁਖਾਤਬ ਹੋ ਕੇ ਕਹਿੰਦੇ ਨੇ ਅਕਾਲੀ ਦਲ ਦੇ ਵਿੱਚ ਫੁੱਟ ਹੈ, ਫੁੱਟ ਨਹੀਂ ਹੋਣੀ ਚਾਹੀਦੀ, ਤੇ ਲੋਕ ਸਵਾਲ ਕਰਦੇ ਆ ਫੁੱਟ ਹੈ ਜਾਂ ਅਕਾਲੀ ਦਲ ਦੀ ਪੰਥ ਦੇ ਨਾਲ ਕੀਤੀ ਹੋਈ ਬੇਈਮਾਨੀ ਸਾਹਮਣੇ ਆ ਰਹੀ ਹੈ?
ਹਾਂ, ਹੈ ਕੌਮ ਦੇ ਵਾਸਤੇ, ਸਾਡੇ ਵਾਸਤੇ ਹਊਆ ਹੋਣਗੇ ਕਿ ਸਰਬੁੱਚ ਹੈ ਜੀ। ਇਹਨਾਂ ਦੇ ਤਾਂ ਇੱਕ ਹੁਕਮ ਦੇ ਉੱਤੇ ਰਾਤੋਂ ਰਾਤ ਜਥੇਦਾਰ ਬਦਲ ਜਾਂਦਾ।
ਹੂੰ
ਰਾਤ ਸੌਂਦਾ ਤਾਂ ਜਥੇਦਾਰ ਹੁੰਦਾ, ਸਵੇਰੇ ਉੱਠਦਾ ਤੇ ਜਥੇਦਾਰੀ ਲਹਿ ਗਈ ਹੁੰਦੀ ਹੈ। ਫਿਰ ਕੀ ਔਕਾਤ ਹੈ ਜਥੇਦਾਰ ਦੀ? ਮੈਨੂੰ ਬਿਲਕੁਲ ਨਹੀਂ ਲੱਗਦਾ ਵੀ ਇਹਨਾਂ ਨੂੰ ਕੋਈ ਦੁਬਾਰਾ ਰਿਵਾਈਵਲ ਦਾ ਮੌਕਾ ਮਿਲੇਗਾ। ਇਹ ਹੁਣ ਭਾਵੇਂ ਜਥੇਦਾਰ ਵਾਲੀਆਂ ਗੇਮਾਂ ਪਹਿਲਾਂ ਬੜੀ ਵਾਰੀ ਖੇਡ ਚੁੱਕੇ ਨੇ, ਇਹ ਪਹਿਲੀ ਵਾਰੀ ਨਹੀਂ।
ਸਮੇਂ-ਸਮੇਂ ਤੇ ਬਹੁਤ ਸਾਰੇ ਪੰਜਾਬ ਦੇ ਚਿੰਤਕਾਂ ਦੇ ਵੱਲੋਂ ਇਹ ਸਵਾਲ ਚੱਕੇ ਜਾਂਦੇ ਨੇ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਰਾਜਸੀ ਤੇ ਪੰਜਾਬ ਦੀ ਧਾਰਮਿਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਪਰਿਵਾਰਵਾਦ ਦਾ ਗਲਬਾ ਪੈ ਚੁੱਕਾ ਏ ਤੇ ਕਿਤੇ ਨਾ ਕਿਤੇ ਇੱਕ ਧਿਰ ਦੀਆਂ ਤਮਾਮ ਸਾਰੀਆਂ ਚੀਜ਼ਾਂ ਪੰਜਾਬ ਦੀ ਇਸ ਧਾਰਮਿਕ ਤੇ ਰਾਜਨੀਤਿਕ ਧਿਰ ਦੇ ਵਿੱਚ ਚੱਲਦੀਆਂ ਨਜ਼ਰ ਆਉਂਦੀਆਂ ਨੇ। ਸਮੇਂ-ਸਮੇਂ ਤੇ ਬਾਗੀ ਸੁਰ ਵੀ ਵੱਖ-ਵੱਖ ਧਿਰਾਂ ਦੇ ਵੱਲੋਂ ਉੱਠਦੇ ਰਹੇ ਨੇ ਤੇ ਮੌਜੂਦਾ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸਭ ਤੋਂ ਨੇੜਲੇ ਰਹਿਣ ਵਾਲੇ ਜਿਹੜੇ ਲੀਡਰ ਨੇ, ਉਹ ਵੀ ਬਾਗੀ ਸੁਰ ਉਠਾ ਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਜਾ ਕੇ ਆਪਣੀਆਂ ਪਿਛਲੇ ਸਮੇਂ ਦੇ ਦਰਮਿਆਨ ਜਿਹੜੀਆਂ ਵੱਡੀਆਂ ਭੁੱਲਾਂ ਹੋਈਆਂ ਨੇ, ਉਹਨਾਂ ਦੀ ਖਿਮਾ ਯਾਚਨਾ ਕਰਦੇ ਨਜ਼ਰ ਆਉਂਦੇ ਨੇ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਜਿਹੜੇ ਅਕਾਲੀ ਦਲ ਤੋਂ ਵੱਖ ਹੋਏ ਲੀਡਰ ਨੇ, ਉਹਨਾਂ ਨੂੰ ਕੌਣ ਚਲਾ ਰਿਹਾ ਏ, ਉਹ ਕਿਸ ਤਰੀਕੇ ਦੇ ਨਾਲ ਭਵਿੱਖ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਉੱਭਰਨਾ ਚਾਹੁੰਦੇ ਨੇ, ਜਾਂ ਫਿਰ ਵਿਰੋਧੀ ਧਿਰਾਂ ਦੇ ਵੱਲੋਂ ਸਵਾਲੀਆ ਚਿੰਨ੍ਹ ਲਗਾ ਕੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇੱਕ ਪਾਸੇ ਕਰਨ ਦਾ ਯਤਨ ਕੀਤਾ ਜਾ ਰਿਹਾ। ਇਸੇ ਨੂੰ ਲੈ ਕੇ ਗੱਲਬਾਤ ਗੱਲਬਾਤ ਕਰਾਂਗੇ। ਸਿੱਖ ਵਿਦਵਾਨ ਭਾਈ ਰਜਿੰਦਰ ਸਿੰਘ ਖਾਲਸਾ ਪੰਚਾਇਤ ਚੰਡੀਗੜ੍ਹ ਵਾਲੇ ਮੇਰੇ ਨਾਲ ਹਾਜ਼ਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਭਾਈ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਪੰਜਾਬ ਦੀ ਖੇਤਰੀ ਪਾਰਟੀ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਸਵਾਲ ਇਹ ਵੀ ਕਰ ਕੀਤੇ ਜਾਂਦੇ ਨੇ ਕਿ ਜਿੰਨਾ ਤੱਕ ਪੰਜਾਬ ਦੀ ਖੇਤਰੀ ਪਾਰਟੀ ਪੰਜਾਬ ਦੀਆਂ ਮੰਗਾਂ ਦੇ ਉੱਪਰ ਪਹਿਰਾ ਨਹੀਂ ਦਿੰਦੀ, ਉਹਨਾਂ ਚੁਣੌਤੀਆਂ ਦੇ ਨਾਲ ਨਹੀਂ ਲੜਦੀ, ਤੇ ਉਹਦੇ ਬਿਨਾਂ ਹੱਲ ਨਹੀਂ ਹੋ ਸਕਦਾ ਪੰਜਾਬ ਦੀਆਂ ਵੱਡੀਆਂ ਚੁਣੌਤੀਆਂ ਦਾ। ਕਿਵੇਂ ਦੇਖਦੇ ਹੋ ਅਕਾਲੀ ਦਲ ਦੇ ਵਿੱਚ ਬਹੁਤ ਸਾਰੀਆਂ ਸਮੇਂ-ਸਮੇਂ ਤੇ ਧਿਰਾਂ ਬਗਾਵਤਾਂ ਦੇ ਸੁਰ ਉਠਾਉਂਦੀਆਂ ਰਹੀਆਂ ਨੇ, ਪਰ ਹਾਲ ਦੇ ਵਿੱਚ ਇੱਕ ਵੱਖਰੇ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਿਹੜੀ ਪਾਵਨ ਬਾਰਗਾਹ ਦੇ ਵਿੱਚ ਜਾ ਕੇ ਪ੍ਰੇਮ ਸਿੰਘ ਚੰਦੂ ਮਾਜਰਾ ਹੋਣ, ਸਿਕੰਦਰ ਸਿੰਘ ਮਲੂਕਾ ਹੋਣ, ਬਹੁਤ ਸਾਰੇ ਅਕਾਲੀ ਲੀਡਰਾਂ ਦੇ ਵੱਲੋਂ ਖਿਮਾ ਯਾਚਨਾ ਕੀਤੀ ਜਾ ਰਹੀ ਹੈ, ਤੇ ਇਸ ਖਿਮਾ ਯਾਚਨਾ ਨੂੰ ਸਭ ਤੋਂ ਪਹਿਲਾਂ ਕਿਵੇਂ ਦੇਖਿਆ ਜਾਵੇ ਜੀ?
ਨਹੀਂ, ਦੇਖੋ, ਤੁਸੀਂ ਸਵਾਲ ਕਰਦੇ ਵਿੱਚ ਜਵਾਬ ਦੇ ਦਿੱਤਾ।
ਹੂੰ
ਖੇਤਰੀ ਪਾਰਟੀ ਦਾ ਫਰਜ਼ ਹੁੰਦਾ ਹੈ ਆਪਣੇ ਖੇਤਰ ਦੇ ਹਿੱਤਾਂ ਦੀ ਰੱਖਿਆ ਕਰਨਾ। ਅਕਾਲੀ ਦਲ ਦੇ ਦੋ ਫਰਜ਼ ਨੇ। ਪਹਿਲਾਂ ਤੇ ਉਹ ਸਿੱਖ ਕੌਮ ਦੀ ਨੁਮਾਇੰਦਾ ਪਾਰਟੀ ਆਪਣੇ ਆਪ ਨੂੰ ਕਹਾਉਂਦੇ ਨੇ, ਸਿੱਖ ਹੱਕਾਂ ਦਾ ਰੱਖਿਆ ਕਰਨੀ।
ਹੂੰ ਜੀ।
ਦੂਸਰਾ, ਕਿਉਂਕਿ ਸਟੇਟ ਲੈਵਲ ਤੇ ਉਹਨਾਂ ਦਾ ਰਾਜ ਵੀ ਰਿਹਾ, ਰਾਜ ਸੱਤਾ ਵੀ ਕਰਦੇ ਨੇ, ਉਹਨਾਂ ਨੇ ਅਕਾਲੀ ਦਲ ਤੋਂ ਪੰਜਾਬੀ ਪਾਰਟੀ ਬਣਾ ਲਈ
ਹੂੰ
ਤੇ ਸਟੇਟ ਦੇ ਹੱਕਾਂ ਦੀ ਰੱਖਿਆ ਕਰਨੀ। ਉਹ ਦੋਨਾਂ ਦੇ ਵਿੱਚ ਹੀ ਫੇਲ ਰਹੇ ਨੇ। ਉਹਨਾਂ ਨੇ ਸਿਵਾਏ ਆਪਣੀ ਕੁਨਬਾ ਪ੍ਰਸਤੀ ਦੇ, ਆਪਣੇ ਘਰ ਨੂੰ ਪਾਲਣ ਦੇ, ਹੋਰ ਕੁਛ ਕੀਤਾ ਹੀ ਨਹੀਂ। ਨਾ ਸਟੇਟ ਦੇ ਹਿੱਤਾਂ ਦਾ ਖਿਆਲ ਰੱਖਿਆ ਤੇ ਨਾ ਕੌਮ ਦੇ ਹਿੱਤਾਂ ਦਾ ਖਿਆਲ ਰੱਖਿਆ। ਅੱਜ ਸਿੱਖ ਕੌਮ ਦੀ ਜੋ ਦੁਰਦਸ਼ਾ ਹੈ, ਉਹਦੇ ਅਸਲੀ ਜ਼ਿੰਮੇਵਾਰ ਜਿਹੜੇ ਨੇ ਇਹ ਬਾਦਲ ਪਰਿਵਾਰ ਹੈ।
ਜੀ,
ਮੈਂ ਅਕਾਲੀ ਦਲ ਨਹੀਂ ਕਹਿ ਰਿਹਾ, ਕਿਉਂਕਿ ਅਕਾਲੀ ਦਲ ਦੇ ਉੱਤੇ ਜਿਹੜਾ ਛਾਇਆ ਹੋਇਆ ਉਹ ਬਾਦਲ ਪਰਿਵਾਰ ਛਾਇਆ ਹੋਇਆ ਲੰਬੇ ਸਮੇਂ ਤੋਂ।
ਹੂੰ
ਹੁਣ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਕੁਝ ਲੋਕਾਂ ਨੇ ਜੁਰਤ ਵਿਖਾਈ ਕਿ ਇਹਦੇ ਖਿਲਾਫ ਬੋਲ ਰਹੇ ਨੇ, ਨਹੀਂ ਤੇ ਪ੍ਰਕਾਸ਼ ਸਿੰਘ ਬਾਦਲ ਦੇ ਹੁੰਦਿਆਂ ਕੌਣ ਬੋਲਦਾ ਸੀ?
ਹੂੰ ਉਹਨਾਂ ਦੇ ਵਿਰੋਧ ਦੇ ਵਿੱਚ ਲੋਕ ਵੀ ਬਹੁਤ ਸਾਰੇ ਸਵਾਲ ਕਰਦੇ ਕਿ ਇੰਨਾ ਲੰਮਾ ਸਮਾਂ ਪੈ ਜਾਣਾ, ਫਿਰ ਸੱਤਾ ਦੀ ਕੁਰਸੀ ਦਾ ਜਿਹੜਾ ਨਿੱਘ ਮਾਣਿਆ ਹੈ ਤੇ ਉਸ ਤੋਂ ਬਾਅਦ ਸੱਤਾਹੀਨ ਇਹੀ ਲੋਕ ਰਹੇ ਨੇ, ਤੇ ਇਹਨਾਂ ਦੇ ਵੱਲੋਂ ਲੰਬਾ ਸਮਾਂ ਜਿਹੜਾ ਸੀ ਫਿਰ ਉਹਨਾਂ ਪੰਥ ਪ੍ਰਸਤਕ ਲੋਕਾਂ ਦੀ ਜਿਹੜੀ ਤਰਜਮਾਨੀ ਜਜ਼ਬਾਤਾਂ ਦੀ ਕਿਉਂ ਨਾ ਕੀਤੀ ਗਈ?
ਜੇ ਕੋਈ ਬੋਲ ਨਹੀਂ ਕੀਤੀ ਗਈ ਕਿਉਂਕਿ ਉਹ ਆਪਣੇ ਹਿੱਤਾਂ 'ਚ ਲੱਗੇ ਹੋਏ ਸਨ।
ਹੂੰ
ਔਰ ਦੇਖੋ, ਇਹਦੇ ਵਿੱਚ ਮੈਂ ਬੜੀ ਸਪੈਸ਼ਲੀ ਗੱਲ ਕਰਾਂਗਾ, ਬਾਦਲ ਜੋ ਚਾਹੁੰਦਾ ਉਸ ਪਾਸੇ ਪਾਰਟੀ ਨੂੰ ਲਿਜਾ ਸਕਦਾ ਸੀ, ਉਹਨੇ ਆਪਣਾ ਫਰਜ਼ ਨਹੀਂ ਨਿਭਾਇਆ।
ਹੂੰ
ਉਹ ਆਪ ਲੁੱਟਣ ਤੇ ਲੱਗਾ ਰਿਹਾ, ਉਹਨੇ ਆਪਣੇ ਸਾਥੀਆਂ ਨੂੰ ਵੀ ਕਿਹਾ ਜੋ ਤੁਹਾਡੇ ਕੋਲ ਲੁੱਟਿਆ ਜਾਂਦਾ ਤੁਸੀਂ ਲੁੱਟ ਲਓ। ਹੁਣ ਉਹ ਜਿਹੜਾ ਲੁੱਟ ਦਾ ਮਾਲ ਹੈ ਉਹ ਅੱਗੋਂ ਆ ਨਹੀਂ ਰਿਹਾ, ਰਾਜ ਸੱਤਾ ਖੁੱਸ ਗਈ। ਪਹਿਲਾਂ ਸਟੇਟ ਅਸੈਂਬਲੀ ਦੀਆਂ ਚੋਣਾਂ ਦੇ ਵਿੱਚ ਇਹਨਾਂ ਦੀ ਬਹੁਤ ਬੁਰੀ ਤਰ੍ਹਾਂ ਹਾਰ ਹੋਈ, ਹੁਣ ਲੋਕ ਸਭਾ ਦੀਆਂ ਚੋਣਾਂ 'ਚ ਬੁਰੀ ਤਰ੍ਹਾਂ ਹਾਰ ਹੋਈ। ਇਹ ਉਸ ਹਾਰ ਦਾ ਨਤੀਜਾ ਹੈ ਜਿਹੜਾ ਇਹ ਆਸ ਕਰਦੇ ਸਨ ਵੀ ਸ਼ਾਇਦ ਸਾਨੂੰ ਮੁੜ ਕੇ ਦਾਅ ਲੱਗ ਜਾਏ।
ਹੂੰ
ਇੱਕ ਬੜੀ ਦੁੱਖ ਮੰਦਭਾਗੀ ਗੱਲ ਹੋਈ ਹੈ ਅਜੇ ਤੱਕ, ਜਿਸ ਵੇਲੇ ਇੱਕ ਲੀਡਰਸ਼ਿਪ ਰਿਜੈਕਟ ਹੁੰਦੀ ਹੈ ਨਾ, ਜਿਵੇਂ ਬਾਦਲ ਘਰ ਦੀ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਰਿਜੈਕਟ ਹੋਈ ਹੈ, ਕੌਮ ਦੇ ਵਿੱਚ ਟਰਾਂਜੀਸ਼ਨ ਹੁੰਦੀ ਹੈ, ਨਵੀਂ ਲੀਡਰਸ਼ਿਪ ਉੱਭਰਦੀ ਹੈ।
ਹੂੰ
ਉਹ ਨਵੀਂ ਲੀਡਰਸ਼ਿਪ ਅਜੇ ਤੱਕ ਨਹੀਂ ਉੱਭਰੀ ਕੋਈ। ਇਹਨਾਂ ਨੂੰ ਆਸ ਸੀ ਕਿ ਸਾਨੂੰ ਦੁਬਾਰਾ ਮੌਕਾ ਮਿਲ ਜਾਏਗਾ ਕਿਉਂਕਿ ਨਵੀਂ ਲੀਡਰਸ਼ਿਪ ਕੋਈ ਨਹੀਂ ਆਈ, ਲੇਕਿਨ ਇਹਨਾਂ ਨੂੰ ਤਾਂ ਕੌਮ ਬੜੀ ਚੰਗੀ ਤਰ੍ਹਾਂ ਜਾਣ ਚੁੱਕੀ ਹੈ, ਪੰਜਾਬ ਦੇ ਲੋਕ ਬੜੀ ਚੰਗੀ ਤਰ੍ਹਾਂ ਜਾਣ ਚੁੱਕੇ ਨੇ।
ਹੂੰ
ਇਹਨਾਂ ਦੀ ਇੱਕੋ ਆਸ ਸੀ ਕਿ ਅਸੀਂ ਬੀਜੇਪੀ ਨਾਲ ਫਿਰ ਸਾਂਝ ਪਾ ਲਵਾਂਗੇ ਤੇ ਉਹਦੇ ਨਾਲ ਸਾਡੀਆਂ ਕੋਈ ਸੀਟਾਂ ਬਣ ਜਾਣਗੀਆਂ।
ਹੂੰ
ਦੇਖੋ, ਕੋਈ ਕਿਸੇ ਨਾਲ ਭਾਈਵਾਲੀ ਪਾਉਂਦਾ ਹੈ ਨਾ, ਪਹਿਲਾਂ ਵੇਖਦਾ ਵੀ ਇਹਦੇ ਵਿੱਚ ਤਾਕਤ ਕਿੰਨੀ ਹੈ, ਇਹਦਾ ਆਪਣੀ ਸਮਰੱਥਾ ਕਿੰਨੀ ਹੈ।
ਹੂੰ
ਤੁਸੀਂ ਆਪਣੀ ਗਰਾਊਂਡ, ਤੁਹਾਡੀ ਗਰਾਊਂਡ ਸੀ ਸਿੱਖੀ, ਉਹ ਤੁਸੀਂ ਗਵਾ ਲਈ। ਤੁਹਾਡੀ ਗਰਾਊਂਡ ਸੀ ਪੰਜਾਬ, ਪੰਜਾਬ ਦੇ ਲੋਕ, ਉਹ ਤੁਸੀਂ ਗਵਾ ਲਈ। ਹੁਣ ਤੁਹਾਡੇ ਨਾਲ ਕੋਈ ਕਿਉਂ ਭਾਲੀ ਭਾਈਵਾਲੀ ਕਰੇਗਾ?
ਹੂੰ
ਤੁਹਾਡੇ ਨਾਲ ਭਾਈਵਾਲੀ ਤਾਂ ਹੀ ਕਰੇਗਾ ਨਾ ਜੇ ਤੁਹਾਡੇ ਵਿੱਚ ਕੋਈ ਸਮਰੱਥਾ ਹੋਵੇ। ਤੁਸੀਂ ਉਸ ਵੇਲੇ ਸੋਚਿਆ ਹੀ ਨਹੀਂ ਵੀ ਅਸੀਂ ਜਿਨ੍ਹਾਂ ਦੇ ਸਿਰ ਦੇ ਉੱਤੇ ਰਾਜ ਕਰ ਰਹੇ ਹਾਂ ਉਹਨਾਂ ਦਾ ਵੀ ਕੁਝ ਖਿਆਲ ਰੱਖੀਏ, ਉਸ ਕੌਮ ਦਾ ਵੀ ਕੁਝ ਖਿਆਲ ਕਰੀਏ, ਉਸ ਸੂਬੇ ਦਾ ਵੀ ਕੁਝ ਖਿਆਲ ਕਰੀਏ।
ਹੂੰ
ਉਸ ਵੇਲੇ ਤਾਂ ਤੁਸੀਂ ਸਾਰੇ ਰਲ ਕੇ ਲੁੱਟਣ ਲੱਗੇ ਲੱਗੇ ਰਹੇ।
ਹੂੰ
ਹੁਣ ਉਹਦੇ ਵਿੱਚ ਦੋਸ਼ ਨਜ਼ਰ ਆ ਰਹੇ ਨੇ, ਹੁਣ ਆਪਸ ਦੇ ਵਿੱਚ ਦੂਸ਼ਣਬਾਜ਼ੀ ਹੋ ਰਹੀ ਹੈ। ਮੈਂ ਇੱਕ ਮੋਟੀ ਜਿਹੀ ਗੱਲ ਕਰਾਂ, ਸੁਖਬੀਰ ਸਿੰਘ ਬਾਦਲ ਨੇ ਇੱਕ ਦਿਨ ਬਿਆਨ ਦਿੱਤਾ ਸੀ ਕਿ ਜੇ ਅਸੀਂ ਬੇਅਦਬੀ ਕਰਵਾਈ ਹੈ ਜਾਂ ਉਹਦੇ ਵਿੱਚ ਸਾਡਾ ਕੋਈ ਰੋਲ ਹੈ ਤਾਂ ਸਾਡਾ ਬੇੜਾ ਗਰਕ ਹੋ ਜਾਏ।
ਜਿਹੜਾ ਤੁਹਾਡਾ ਜੀ ਹੂੰ
ਉਹ ਹੋ ਗਿਆ, ਆਪ ਮੰਗਿਆ ਸੀ ਉਹਨੇ।
ਉਹ ਹੋ ਗਿਆ। ਹੁਣ ਰੋਣ ਵਾਲੀ ਗੱਲ ਕਿਹੜੀ ਹੈ? ਹੁਣ ਤਾਂ ਇਹਨਾਂ ਨੂੰ ਚੰਗਾ ਇਹ ਹੈ ਕਿ ਐਵੇਂ ਦੋਵੇਂ ਧੜੇ ਜਿਹੜੇ ਨੇ ਨਾ, ਉਹ ਚੁੱਪ ਕਰਕੇ ਘਰ ਬੈਠਣ, ਕੌਮ ਦੇ ਵਿੱਚ ਇੱਕ ਨਵੀਂ ਲੀਡਰਸ਼ਿਪ ਉੱਭਰਨ ਦੇਣ। ਇਹਨਾਂ ਦੇ ਵਾਸਤੇ ਕੌਮ ਦੇ ਵਿੱਚ ਭਾਵੇਂ ਕੋਈ ਧੜਾ ਹੋਵੇ, ਇਹ ਨਹੀਂ ਕਿ ਇਹ ਧੜਾ ਭਾਰੂ ਹੋ ਜਾਏਗਾ। ਥੋੜ੍ਹੇ ਸਮੇਂ ਲਈ ਥੋੜ੍ਹੀ ਬਹੁਤੀ ਕਿਸੇ ਦੇ ਭਾਰਾਪਨ ਹੋ ਸਕਦਾ, ਲੇਕਿਨ ਅਲਟੀਮੇਟਲੀ ਇਹਨਾਂ ਨੇ ਮੁੱਕਣਾ, ਕਿਉਂਕਿ ਕਿਸੇ ਤੇ ਵੀ ਅਕਾਲੀ ਤੇ ਵਿਸ਼ਵਾਸ ਨਹੀਂ ਹੁਣ ਇਸ ਵੇਲੇ, ਨਾ ਕਿਸੇ ਪੰਜਾਬ ਦੇ ਬੰਦੇ ਨੂੰ ਤੇ ਨਾ ਸਿੱਖ ਨੂੰ।
ਹੂੰ ਹੂੰ ਜੇ ਪੁਰਾਤਨ ਪੁਰਾਤਨ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤੇ ਪੰਥਕ ਮੁੱਦਿਆਂ ਦੇ ਉੱਪਰ ਸਿਆਸਤ ਕੀਤੀ ਜਾਂਦੀ ਸੀ ਤਮਾਮ ਸਾਰੀਆਂ ਧਿਰਾਂ ਦੇ ਵੱਲੋਂ, ਪਰ ਮੌਜੂਦਾ ਸਮੇਂ ਦੇ ਵਿੱਚ ਕਾਂਗਰਸ ਜਾਂ ਬੀਜੇਪੀ ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ, ਇਹਨਾਂ ਨੇ ਪੰਥਕ ਮੁੱਦਿਆਂ ਨੂੰ ਟੱਚ ਤੇ ਕੀ ਕਰਨਾ ਸੀ, ਸਗੋਂ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਅਕਾਲੀ ਦਲ ਹੋਂਦ ਵਿੱਚ ਆਇਆ ਸੀ, ਅਕਾਲੀ ਦਲ ਬਾਦਲ ਦੇ ਵੱਲੋਂ ਵੀ ਹਾਲ ਦੇ ਵਿੱਚ ਉਹਨਾਂ ਚੀਜ਼ਾਂ ਨੂੰ, ਉਹਨਾਂ ਮੁੱਦਿਆਂ ਨੂੰ ਕਿਉਂ ਵਿਸਾਰ ਦਿੱਤਾ ਗਿਆ ਜੀ?
ਸਿੱਖ ਨੂੰ ਤਾਂ ਬਿਲਕੁਲ ਨਹੀਂ। ਵਿਸਾਰ ਦਿੱਤਾ ਗਿਆ ਤੇ ਆਹ ਰਿਜ਼ਲਟ ਹੈ।
ਹੂੰ
ਜੇ ਨਾ ਵਿਸਾਰਿਆ ਜਾਂਦਾ ਤੇ ਰਿਜ਼ਲਟ ਕਿਉਂ ਆਉਂਦਾ? ਹੁਣ ਇਹ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਉਹਨਾਂ ਮੁੱਦਿਆਂ ਨੂੰ ਉਭਾਰੀਏ, ਜਿਵੇਂ ਸਿੱਖ ਜਿਹੜੇ ਕੈ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਦੇ ਮੁੱਦੇ ਨੂੰ ਉਭਾਰ ਕੇ ਉਹਦੇ ਰਾਹੀਂ ਸਾਨੂੰ ਦੁਬਾਰਾ ਐਕਸੈਪਟੈਂਸ ਮਿਲ ਜਾਏ। ਪਰ ਕੌਮ ਨੂੰ ਪਤਾ ਨਹੀਂ ਵੀ ਤੁਸੀਂ ਇਹ ਰਾਜ ਸੱਤਾ ਦੇ ਵਿੱਚ ਨਾਲ ਰਹੇ ਹੋ ਬੀਜੇਪੀ ਦੇ।
ਹੂੰ
ਉਸ ਵੇਲੇ ਤੁਸੀਂ ਚਾਹੁੰਦੇ ਤੇ ਦੋ ਦਿਨਾਂ 'ਚ ਸਾਰੇ ਕੈਦੀ ਰਿਹਾਅ ਕਰਾ ਦਿੰਦੇ। ਉਸ ਵੇਲੇ ਤੁਸੀਂ ਬੋਲੇ ਨਹੀਂ, ਹੁਣ ਤੁਸੀਂ ਰਿਜੈਕਟ ਹੋ ਗਏ, ਹੁਣ ਤੁਹਾਨੂੰ ਕੌਮ ਨੇ ਨਕਾਰ ਦਿੱਤਾ, ਹੁਣ ਤੁਹਾਨੂੰ ਯਾਦ ਆ ਗਏ।
ਹੂੰ ਪਾਰਟੀਆਂ ਦੇ ਕੋਲੇ ਬਹੁਤ ਵੱਡੇ ਕੇਡਰ ਹੁੰਦੇ ਆ, ਬਹੁਤ ਵੱਡੇ ਐਕਟਿਵਿਸਟ ਤੇ ਸਲਾਹਕਾਰ ਹੁੰਦੇ ਆ, ਫਿਰ ਇਹਨਾਂ ਨੂੰ ਕਿਸੇ ਨੇ ਮੱਤ ਕਿਉਂ ਨਹੀਂ ਦਿੱਤੀ ਕਿ ਜੇ ਤੁਸੀਂ ਪੰਥਕ ਮੁੱਦਿਆਂ ਨੂੰ ਵਿਸਾਰ ਦਿਓਗੇ ਤੇ ਤੁਹਾਡੀ ਨਿਜਾਤ ਨਹੀਂ ਹੋਣੀ?
ਨਹੀਂ, ਮੱਤ ਲੈਣ ਵਾਲਾ ਤਾਂ ਪ੍ਰਕਾਸ਼ ਸਿੰਘ ਬਾਦਲ ਹੈ ਨਹੀਂ ਸੀ, ਉਹ ਟੋਟਲ ਆਪਣੀ ਮਰਜ਼ੀ ਕਰਦੇ ਸੀ।
ਹੂੰ
ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਇਹ ਸੁਭਾਅ ਸੀ ਵੀ ਸੁਣਦਾ ਸਾਰਿਆਂ ਦੀ ਸੀ, ਕਰਦਾ ਉਹ ਆਪਣੇ ਮਨ ਦੀ ਸੀ। ਉਹਨੂੰ ਸਿਰਫ ਆਪਣਾ ਹਿੱਤ ਪਿਆਰਾ ਸੀ, ਉਹਨੂੰ ਆਪਣਾ ਪੁੱਤਰ ਪਿਆਰਾ ਸੀ ਵੀ ਮੇਰੇ ਬਾਅਦ ਜਿਹੜਾ ਮੇਰੇ ਪੁੱਤਰ ਨੂੰ ਰਾਜ ਸੱਤਾ ਮਿਲ ਜਾਏ। ਉਹਨੇ ਉਹਨੂੰ ਆਪਣੇ ਸਮੇਂ ਦੇ ਵਿੱਚ ਟ੍ਰੇਨਡ ਵੀ ਕੀਤਾ, ਉਹ ਮੁੱਖ ਮੰਤਰੀ ਬਣਾ ਕੇ ਬਈ ਇਹ ਤਿਆਰ ਹੋ ਜਾਏਗਾ ਤੇ ਅੱਗੋਂ ਬਣ ਜਾਏਗਾ। ਲੇਕਿਨ ਜਿਸ ਵੇਲੇ ਕੌਮ ਦੇ ਮਨੋਂ ਉਤਰ ਗਿਆ, ਮੇਨ ਆਧਾਰ ਦੇਖੋ, ਪੰਜਾਬ ਦੀ ਗੱਲ ਆਪਣੀ ਜਗ੍ਹਾ ਦੇ ਉੱਤੇ ਬਿਲਕੁਲ ਠੀਕ ਹੈ, ਲੇਕਿਨ ਮੇਨ ਆਧਾਰ ਅਕਾਲੀ ਦਲ ਦਾ ਸਿੱਖੀ ਹੈ, ਸਿੱਖ ਫੁਲਵਾੜੀ ਹੈ, ਜਿਹਨੂੰ ਇਹਨਾਂ ਨੇ ਆਪਣੇ ਹੱਥੋਂ ਉਜਾੜ ਦਿੱਤਾ।
ਹੂੰ
ਜਿਸ ਫੁਲਵਾੜੀ ਦੇ ਵਿੱਚੋਂ ਖੁਸ਼ਬੂ ਨਿਕਲਣੀ ਸੀ, ਜਿਹਦੇ ਵਿੱਚ ਫੁੱਲ ਖਿਲਣੇ ਸੀ, ਉਹਨੂੰ ਆਪਣੇ ਹੱਥੀਂ ਉਜਾੜਤਾ। ਹੁਣ ਉੱਥੇ ਫੁੱਲ ਕਿਵੇਂ ਖਿਲਣਗੇ?
ਹੂੰ
ਤੁਹਾਨੂੰ ਰਾਜ ਸੱਤਾ ਜਿਹੜੀ ਹੈ ਉਹ ਸਿਰਫ ਉਹੀ ਪਿਆਰੀ ਰਹੀ, ਤੁਹਾਨੂੰ ਕੌਮ ਪਿਆਰੀ ਨਹੀਂ ਰਹੀ। ਕੌਮ ਭੁੱਲ ਗਈ, ਕੌਮ ਦੇ ਹੱਕ ਭੁੱਲ ਗਏ, ਕੌਮ ਦੇ ਸਿਧਾਂਤ ਭੁੱਲ ਗਏ, ਤੇ ਫਿਰ ਨਤੀਜਾ ਸਾਹਮਣੇ।
ਹੂੰ ਤਬਦੀਲੀ ਕੀ ਨਜ਼ਰ ਆਉਂਦੀ ਹੈ ਜੀ? ਆਖਰ ਇਹਨਾਂ ਚੁਣੌਤੀਆਂ ਦੇ ਹੱਲ ਵਾਸਤੇ ਅਕਾਲੀ ਦਲ ਦਾ ਜਿਹੜਾ ਵੱਡਾ ਢਾਂਚਾ ਨਜ਼ਰ ਆਉਂਦਾ ਹੈ, ਜਿਹੜਾ ਬਚਿਆ ਖੁਚਿਆ ਢਾਂਚਾ ਨਜ਼ਰ ਆਉਂਦਾ ਹੈ, ਉਹਨੂੰ ਸਾਰੇ ਨੂੰ ਭੰਗ ਕਰਨ ਦੀ ਜ਼ਰੂਰਤ ਜਾਪਦੀ ਹੈ, ਜਾਂ ਕੁਝ ਲੋਕਾਂ ਦੇ ਵੱਲੋਂ ਸੁਝਾਅ ਵੀ ਦਿੱਤੇ ਜਾ ਰਹੇ ਕਿ ਅਕਾਲੀ ਦਲ ਦਾ ਪ੍ਰਧਾਨ ਵੀ ਤਬਦੀਲ ਹੋਣਾ ਚਾਹੀਦਾ ਹੈ?
ਦੇਖੋ, ਮੈਂ ਤੁਹਾਨੂੰ ਇੱਕ ਗੁਰਮਤਿ ਦਾ ਸਿਧਾਂਤ ਦੱਸਾਂ।
ਹੂੰ
ਸਤਿਗੁਰੂ ਨੇ ਆਪ ਮਸੰਦ ਬਣਾਏ ਸੀ, ਮਸੰਦ ਪ੍ਰਥਾ ਬਣਾਈ ਸੀ ਨਾ।
ਜੀ।
ਮਸੰਦਾਂ ਦੇ ਵਿੱਚ ਗਿਰਾਵਟ ਆ ਗਈ, ਉਹਨਾਂ ਨੇ ਗੁਰੂ ਦੇ ਨਾਂ ਦੇ ਉੱਤੇ ਪੈਸਾ ਇਕੱਠਾ ਕਰਕੇ ਤੇ ਆਪਣੇ ਘਰ ਭਰਨੇ ਸ਼ੁਰੂ ਕਰ ਦਿੱਤੇ। ਸਤਿਗੁਰੂ ਨੇ ਮਸੰਤ ਪ੍ਰਥਾ ਨੂੰ ਸੁਧਾਰਿਆ ਨਹੀਂ, ਮਸੰਤ ਪ੍ਰਥਾ ਖਤਮ ਕਰਤੀ।
ਹੂੰ
ਇਹ ਅਕਾਲੀ ਦਲ ਹੁਣ ਉਸ ਗਿਰਾਵਟ ਤੇ ਜਾ ਚੁੱਕਾ ਹੈ। ਇਹਨੂੰ ਹੁਣ ਜੇ ਕਿਹਾ ਜਾਵੇ ਵੀ ਇਹਦਾ ਸੁਧਾਰ ਹੋ ਜਾਏ ਜਾਂ ਇਹਦੇ 'ਚ ਕੋਈ ਲੀਡਰਸ਼ਿਪ ਚੇਂਜ ਹੋਣ ਨਾਲ ਕੁਝ ਹੋ ਜਾਏ, ਜਿਹੜਾ ਲੀਡਰ ਵੀ ਆਏਗਾ ਉਹ ਇਹਨਾਂ ਦੇ ਕਰਪਸ਼ਨ ਦੇ ਵਿੱਚ ਭਾਈਵਾਲ ਰਿਹਾ।
ਹੂੰ
ਅੱਜ ਕਿਉਂਕਿ ਨਹੀਂ ਕੁਝ ਮਿਲ ਰਿਹਾ, ਇਸ ਕਰਕੇ ਤਕਲੀਫ ਹੈ। ਇਹ ਸਾਰਾ ਲਾਣਾ ਹੀ ਕਰਪਟ ਹੈ।
ਹੂੰ
ਅਕਾਲੀ ਦਲ ਦੇ ਨਾਂ ਦੇ ਉੱਤੇ ਜਿੰਨੇ ਲੀਡਰ ਨੇ, ਭਾਵੇਂ ਬਾਦਲ ਸੁਖਬੀਰ ਪੱਖੀ ਨੇ ਤੇ ਚਾਹੇ ਬਾਗੀ ਨੇ, ਜਿਨ੍ਹਾਂ ਨੂੰ ਅਸੀਂ ਬਾਗੀ ਕਹਿ ਰਹੇ ਹਾਂ, ਮੇਰੀ ਨਜ਼ਰ ਦੇ ਵਿੱਚ ਇਹਨਾਂ ਦੇ ਵਿੱਚੋਂ ਕੋਈ ਇਸ ਕਾਬਲ ਨਹੀਂ ਕਿ ਉਹਨੂੰ ਕੌਮ ਮਾਨਤਾ ਦੇਵੇ।
ਹੂੰ ਹੂੰ
ਇਹਨਾਂ ਦਾ ਖਤਮ ਹੋ ਜਾਣਾ ਹੀ ਜਿਹੜਾ ਕੌਮ ਦੇ ਹਿੱਤ 'ਚ ਹੈ। ਕੌਮ ਦਾ ਸਭ ਤੋਂ ਵੱਡਾ ਭਲਾ ਇਹ ਹੈ ਕਿ ਇਹ ਹੁਣ ਖਤਮ ਹੋ ਜਾਣ।
ਜਥੇਦਾਰ ਹਰਪ੍ਰੀਤ ਸਿੰਘ ਮੀਡੀਆ ਦੇ ਮੁਖਾਤਬ ਹੋ ਕੇ ਕਹਿੰਦੇ ਨੇ ਅਕਾਲੀ ਦਲ ਦੇ ਵਿੱਚ ਫੁੱਟ ਹੈ, ਫੁੱਟ ਨਹੀਂ ਹੋਣੀ ਚਾਹੀਦੀ, ਤੇ ਲੋਕ ਸਵਾਲ ਕਰਦੇ ਆ ਫੁੱਟ ਹੈ ਜਾਂ ਅਕਾਲੀ ਦਲ ਦੀ ਪੰਥ ਦੇ ਨਾਲ ਕੀਤੀ ਹੋਈ ਬੇਈਮਾਨੀ ਸਾਹਮਣੇ ਆ ਰਹੀ ਹੈ।
ਹਾਂ ਹੈ, ਇਹ ਅਸਲੀ ਗੱਲ ਇਹੀ ਹੈ ਨਾ।
ਹੂੰ
ਦੇਖੋ, ਜਥੇਦਾਰ ਜਿਹੜੇ ਨੇ ਨਾ, ਭਾਵੇਂ ਹਰਪ੍ਰੀਤ ਸਿੰਘ ਹੋਵੇ ਤੇ ਭਾਵੇਂ ਰਘਬੀਰ ਸਿੰਘ ਹੋਵੇ, ਇਹ ਸਾਰੇ ਐਸ ਜੀ ਪੀ ਦੇ ਤਨਖਾਹਦਾਰ ਨੇ, ਇਹਨਾਂ ਵੱਲੋਂ ਅਪਾਇੰਟ ਹੁੰਦੇ ਨੇ।
ਹੂੰ
ਇਹ ਕੌਮ ਦੇ ਵਾਸਤੇ, ਸਾਡੇ ਵਾਸਤੇ ਹਊਆ ਹੋਣਗੇ ਕਿ ਸਰਬੁੱਚੇ ਜੀ। ਇਹਨਾਂ ਦੇ ਤਾਂ ਇੱਕ ਹੁਕਮ ਦੇ ਉੱਤੇ ਰਾਤੋਂ ਰਾਤ ਜਥੇਦਾਰ ਬਦਲ ਜਾਂਦਾ।
ਹੂੰ
ਰਾਤ ਸੌਂਦਾ ਤਾਂ ਜਥੇਦਾਰ ਹੁੰਦਾ, ਸਵੇਰੇ ਉੱਠਦਾ ਤੇ ਜਥੇਦਾਰੀ ਲਹਿ ਗਈ ਹੁੰਦੀ ਹੈ। ਫਿਰ ਕੀ ਔਕਾਤ ਹੈ ਜਥੇਦਾਰ ਦੀ? ਉਹ ਤਾਂ ਜਿਵੇਂ ਇਹ ਕਹਿਣਗੇ ਵੀ ਆਹ ਡਰਾਮਾ ਅਸੀਂ ਕਰਨਾ ਚਾਹੁੰਦੇ ਹਾਂ, ਤੁਸੀਂ ਸਾਨੂੰ ਤਨਖਾਹ ਤਨਖੂਹ ਥੋੜ੍ਹੀ ਲਾ ਦਿਓ, ਅਸੀਂ ਚਾਰ ਦਿਨ ਜੋੜੇ ਝਾੜ ਲਈਏ, ਕੋਈ ਸੇਵਾ ਕਰ ਲਈਏ ਤੇ ਫਿਰ ਮੁੜ ਕੇ ਸਾਨੂੰ ਕੰਮ ਕੌਮ ਮਾਨਤਾ ਦੇ ਦੇਵੇ।
ਹੂੰ
ਹੁਣ ਕੌਮ ਇਹਨਾਂ ਭੁਲੇਖਿਆਂ 'ਚ ਨਹੀਂ ਆਉਣ ਵਾਲੀ।
ਜਥੇਦਾਰ ਦੇ ਕੋਲੇ ਪਾਵਰ ਹੈ ਕਿਸੇ ਧਿਰ ਨੂੰ ਸਜ਼ਾ ਦੇ ਸਕੇ? ਕਿਉਂਕਿ ਬਹੁਤ ਸਾਰੇ ਸਵਾਲ ਕੀਤੇ ਜਾ ਰਹੇ ਕਿ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਹੋਣ, ਜਿਨ੍ਹਾਂ ਨੇ ਡੇਰਾ ਸੌਦਾ ਸਾਧ ਨੂੰ ਮੁਆਫੀ ਵੇਲੇ ਬਾਨਵੇਂ ਲੱਖ ਦਾ ਜਿਹੜਾ ਫੰਡ ਦਿੱਤਾ ਹੋਵੇ ਐਸ ਜੀ ਪੀ ਸੀ ਦੀ ਗੋਲਕ ਦੇ ਵਿੱਚੋਂ, ਤੇ ਉਹਨਾਂ ਦੇ ਕੋਲੇ ਪਾਵਰ ਹੈ, ਜਥੇਦਾਰ ਸਾਹਿਬ ਵੀ ਮਾਫੀਨਾਮਾ ਦੇ ਦਿੰਦੇ ਆ, ਫਿਰ ਜਥੇਦਾਰ ਸਾਹਿਬ ਇਸ ਮਸਲੇ ਦਾ ਹੱਲ ਕਿਵੇਂ ਕਰ ਸਕਦੇ?
ਨਹੀਂ, ਜਥੇਦਾਰ ਸਾਹਿਬ ਤੇ ਵਰਤ ਉਹਨਾਂ ਨੂੰ ਵਰਤਿਆ ਜਾਂਦਾ ਹੈ,
ਹੂੰ
ਕਿਉਂਕਿ ਕੌਮ ਦੇ ਵਿੱਚ ਇੱਕ ਇੰਪ੍ਰੈਸ਼ਨ ਦਿੱਤਾ ਆ ਵੀ ਸਾਰਿਆਂ ਨੂੰ ਤਨਖਾਹ ਲਾ ਸਕਦੇ ਨੇ, ਸਜ਼ਾ ਦੇ ਸਕਦੇ ਨੇ, ਤੇ ਇਹ ਆਪ ਹੀ ਪੇਸ਼ ਹੋਣ ਲਈ ਚਲੇ ਗਏ, ਆਪ ਹੀ ਗਏ ਨੇ ਨਾ। ਇਹਨਾਂ ਕਿਹਾ ਵੀ ਅਸੀਂ ਪੇਸ਼ ਹੋਣਾ ਚਾਹੁੰਦੇ ਹਾਂ ਤੇ ਆਪ ਹੀ ਪੇਸ਼ ਹੋਣ ਲਈ ਚਲੇ ਗਏ। ਉਹਨਾਂ ਨਾਲ ਪਹਿਲਾਂ ਤੁਕਬੰਦੀ ਹੋਏਗੀ, ਉਹ ਕਹਿਣਗੇ ਵੀ ਆਹ ਇੰਨੀ ਸਜ਼ਾ ਭੁਗਤੋ ਤੁਸੀਂ, ਜੋੜੇ ਝਾੜੋ ਇੰਨੇ ਦਿਨ, ਇੰਨੇ ਦਿਨ ਲੰਗਰ 'ਚ ਸੇਵਾ ਕਰੋ ਤੇ ਫਿਰ ਇਕੱਠੇ ਹੋ ਜਾਓ। ਉਹਦੇ ਬਾਅਦ ਜਿਹੜਾ ਇਕੱਠਾ ਨਹੀਂ ਹੋਏਗਾ ਫਿਰ ਅਸੀਂ ਉਹਦੇ ਖਿਲਾਫ ਐਕਸ਼ਨ ਲਵਾਂਗੇ।
ਹੂੰ
ਹਾਂ, ਬਸ ਇਹੋ ਜਿਹਾ ਕੋਈ ਫੈਸਲਾ ਕਰ ਦੇਣਗੇ।
ਬਾਦਲ ਸਰਕਾਰ ਦੇ ਪੱਚੀ ਸਾਲ ਰਾਜ ਕਰਨ ਦਾ ਜ਼ਿਕਰ ਛਿੜਦਾ ਸੀ, ਕੀ ਲੱਗਦਾ ਕਿ ਪੱਚੀ ਸਾਲ ਰਾਜ ਕਰਨ ਦੀ ਗੱਲ ਤੋਂ ਬਾਅਦ ਅਸਲ ਦੇ ਵਿੱਚ ਜਿਹੜਾ ਇਹਨਾਂ ਦਾ ਗ੍ਰਾਫ ਡਿੱਗਣ ਦਾ ਕਾਰਨ ਹੈ, ਉਹ ਬੇਅਦਬੀਆਂ ਨੇ, ਉਹ ਬਾਣੀ ਦਾ ਜਾਪ ਕਰ ਰਹੀਆਂ ਸ਼ਾਂਤਮਈ ਤਰੀਕੇ ਦੇ ਨਾਲ ਸੰਗਤਾਂ ਦੇ ਉੱਪਰ ਗੋਲੀਆਂ ਬਰਸਾਉਣਾ, ਗੰਦੇ ਪਾਣੀ ਦੀਆਂ ਬੁਛਾੜਾਂ ਕਰਨੀਆਂ, ਇਹਨਾਂ ਚੀਜ਼ਾਂ ਕਰਕੇ ਅਕਾਲੀ ਦਲ ਦਾ ਨਿਗਾਰਾ ਹੈ ਜੀ।
ਇਹ ਇੰਤਹਾ ਸੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਹੱਦ ਸੀ ਜਿਹੜੀ ਟੱਪ ਗਈ।
ਹੂੰ
ਲੇਕਿਨ ਕੌਮ ਨਾਲ ਧੋਖਾ ਤੇ ਸ਼ੁਰੂ ਤੋਂ ਕਰ ਰਹੇ ਨੇ। ਸਿੱਖ ਕੌਮ ਸੰਘਰਸ਼ਮਈ ਕੌਮ ਹੈ। ਕਿੰਨੇ ਮੋਰਚੇ ਲੱਗਦੇ ਸਨ, ਕਿੰਨਾ ਕੁਝ ਹੁੰਦਾ ਸੀ। ਇਹਨਾਂ ਨੇ ਕੌਮ ਨੂੰ ਉਸ ਹਾਲਤ 'ਚ ਪਹੁੰਚਾ ਦਿੱਤਾ ਕਿ ਸੰਘਰਸ਼ ਵਾਲਾ ਕੰਮ ਖਤਮ ਹੋ ਗਿਆ। ਇਹ ਤੇ ਮੁੜ ਕੇ ਕਿਸਾਨਾਂ ਨੇ ਦੁਬਾਰਾ ਸੰਘਰਸ਼ ਵਾਲਾ ਜਿਹੜਾ ਹੈ ਇਹ ਰਿਵਾਈਵ ਕੀਤਾ, ਨਹੀਂ ਤਾਂ ਕੌਮ ਦੇ ਵਿੱਚੋਂ ਖਤਮ ਹੋ ਗਿਆ ਸੀ।
ਜੀ।
ਇਹਨਾਂ ਨੇ ਸਾਹ ਸਾਧੀਨ ਕਰਤਾ ਸੀ ਕੌਮ ਨੂੰ। ਕਿਉਂ? ਕੌਮ ਨੇ ਮੋਰਚੇ ਲਾਏ, ਇਹਨਾਂ ਕੋਈ ਪ੍ਰਾਪਤੀ ਕਰਨ ਦੀ ਬਜਾਏ ਅੰਦਰ ਵੜ ਕੇ ਸੌਦੇ ਕਰ ਲਏ, ਆਪਣੇ ਹਿੱਤ ਪੂਰੇ ਕਰਾ ਲਏ, ਆਪਣੀਆਂ ਰਾਜਗੱਦੀਆਂ ਲੈ ਲਈਆਂ। ਨਾ ਕੌਮ ਨੂੰ ਕੁਝ ਮਿਲਿਆ, ਨਾ ਸਟੇਟ ਨੂੰ ਕੁਝ ਮਿਲਿਆ, ਨਾ ਸੂਬੇ ਨੂੰ ਕੁਝ ਮਿਲਿਆ, ਨਾ ਲੋਕਾਂ ਨੂੰ ਕੁਝ ਮਿਲਿਆ। ਉਹ ਜਿਹੜੀਆਂ ਗੱਦਾਰੀਆਂ ਨੇ ਉਹਨਾਂ ਦਾ ਨਤੀਜਾ ਹੁਣ ਜਿਹੜਾ ਸਾਹਮਣੇ ਆ ਰਿਹਾ। ਇਹ ਠੀਕ ਹੈ ਕਿ ਕੌਮ ਨੇ ਇਹਨਾਂ ਨੂੰ ਪਛਾਣ ਦੇ ਬਹੁਤ ਟਾਈਮ ਲਾ ਦਿੱਤਾ, ਇੰਨਾ ਟਾਈਮ ਲੱਗਣਾ ਨਹੀਂ ਸੀ ਚਾਹੀਦਾ, ਲੇਕਿਨ ਹੁਣ ਜਿਸ ਵੇਲੇ ਪਛਾਣ ਲਿਆ ਤੇ ਹੁਣ ਪਰਦੇ ਨਹੀਂ ਪਾਏ ਜਾ ਸਕਦੇ।
ਹੂੰ
ਹੁਣ ਜੇ ਕਹਿਣ ਵੀ ਲੋਕਾਂ ਨੂੰ ਮੁੜ ਕੇ ਗੁੰਮਰਾਹ ਕਰ ਲਈਏ, ਕੌਮ ਨੂੰ ਮੁੜ ਕੇ ਗੁੰਮਰਾਹ ਕਰ ਲਈਏ, ਮੈਨੂੰ ਨਹੀਂ ਲੱਗਦਾ ਕੌਮ ਮੁੜ ਕੇ ਗੁੰਮਰਾਹ ਹੋਏਗੀ।
ਹੂੰ
ਕੋਈ ਨਵੀਂ ਲੀਡਰਸ਼ਿਪ ਉੱਭਰੇਗੀ।
ਹੁਣ ਅਕਾਲ ਹੂੰ
ਸਿਰਫ ਇਹ ਕੰਸਰਨ ਹੈ ਕਿ ਲੀਡਰਸ਼ਿਪ ਕਿਹੋ ਜਿਹੀ ਉੱਭਰਦੀ ਹੈ, ਕਿੰਨੇ ਚਿਰ 'ਚ ਉੱਭਰਦੀ ਹੈ। ਅੱਜ ਸਿੱਖ ਕੌਮ ਲੀਡਰਲੈਸ ਹੈ, ਇਹ ਰਿਜੈਕਟ ਹੋ ਚੁੱਕੇ ਨੇ, ਨਵੀਂ ਲੀਡਰਸ਼ਿਪ ਕੋਈ ਉੱਭਰੀ ਨਹੀਂ।
ਹੂੰ
ਉਹ ਦੁਖਦਾਈ ਗੱਲ ਹੈ, ਉਹ ਟਰਾਂਜੀਸ਼ਨ ਪੀਰੀਅਡ ਚੱਲ ਰਿਹਾ।
ਹੂੰ ਤੁਹਾਡੇ ਕਹਿਣ ਤੋਂ ਭਾਵ ਕਿ ਅਕਾਲੀ ਦਲ ਬਾਦਲ ਦਾ ਜਿੰਨਾ ਵੀ ਸਮੁੱਚਾ ਲੀਡਰਸ਼ਿਪ ਦਾ ਢਾਂਚਾ ਹੈ, ਉਹਨਾਂ ਦੇ ਵੱਲੋਂ ਚਾਹੇ ਜੋੜੇ ਸਾਫ਼ ਕੀਤੇ ਜਾਣ, ਚਾਹੇ ਵੱਖ-ਵੱਖ ਤਰੀਕਿਆਂ ਦੇ ਨਾਲ ਤਮਾਮ ਸਾਰੀਆਂ ਚੀਜ਼ਾਂ ਕੀਤੀਆਂ ਜਾਣ, ਤਾਂ ਉਹਨਾਂ ਚੁਣੌਤੀਆਂ ਤੋਂ ਨਿਜਾਤ ਨਹੀਂ ਮਿਲ ਸਕਦੀ ਜਿਹੜੀਆਂ ਪੰਜਾਬ ਦੇ ਲੋਕਾਂ ਦੇ ਜਿਹੜੀਆਂ ਸਾਹਮਣੇ ਨੇ ਜਾਂ ਇਹਨਾਂ ਦੇ ਬਾਦਲ ਪਰਿਵਾਰ ਦੇ ਸਾਹਮਣੇ।
ਤੁਸੀਂ ਲੋਕਾਂ ਦੀ ਜਿਹੜੀ ਸਿੱਖ ਕੌਮ ਦੀ ਸੋਚ ਚੱਲ ਰਹੀ ਹੈ ਨਾ, ਉਹਨੂੰ ਦੇਖੋ।
ਹੂੰ
ਇਹਨਾਂ ਨੇ ਸਾਰੀਆਂ ਸੀਟਾਂ ਤੇ ਕੈਂਡੀਡੇਟ ਖੜੇ ਕੀਤੇ, ਇੱਕ ਹਰਸਿਮਰਤ ਜਿੱਤੀ। ਇਹਨੇ ਇਸ ਦੇਖੋ, ਇੱਕ ਪਾਰਟੀ ਦਾ ਲੀਡਰ, ਉਹਦੀ ਐਡੀ ਇਰਰਿਸਪਾਂਸੀਬਲ ਸਟੇਟਮੈਂਟ ਕਿ ਜੀ ਅਸੀਂ ਆਪਣੀ ਸੀਟ ਤਾਂ ਜਿੱਤ ਲਈ ਹੈ, ਇਹਦਾ ਮਤਲਬ ਬਾਕੀ ਸੀਟਾਂ ਤੁਹਾਡੀਆਂ ਨਹੀਂ ਸੀ।
ਹੂੰ
ਜੇ ਅਕਾਲੀ ਦਲ ਦਾ ਤੂੰ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ, ਤੇ ਸਾਰੀਆਂ ਸੀਟਾਂ ਤੇਰੀਆਂ ਨੇ।
ਹੂੰ
ਇੱਕ ਸੀਟ ਦਾ ਕਹਿਣਾ ਕਿ ਅਸੀਂ ਆਪਣੀ ਸੀਟ ਜਿੱਤ ਲਈ ਹੈ, ਤੇ ਇਹਦਾ ਮਤਲਬ ਬਾਕੀ ਸੀਟਾਂ ਤੂੰ ਆਪਣੀਆਂ ਸਮਝਦਾ ਹੀ ਨਹੀਂ।
ਹੂੰ
ਲਫ਼ਜ਼ਾਂ ਦੇ ਵਿੱਚ ਹੀ ਸਭ ਕੁਝ ਪ੍ਰਗਟ ਹੋ ਜਾਂਦਾ ਨਾ।
ਬਿਲਕੁਲ।
ਸੋ ਮੈਨੂੰ ਬਿਲਕੁਲ ਨਹੀਂ ਲੱਗਦਾ ਵੀ ਇਹਨਾਂ ਨੂੰ ਕੋਈ ਦੁਬਾਰਾ ਰਿਵਾਈਵਲ ਦਾ ਮੌਕਾ ਮਿਲੇਗਾ। ਇਹ ਹੁਣ ਭਾਵੇਂ ਜਥੇਦਾਰ ਵਾਲੀਆਂ ਗੇਮਾਂ ਪਹਿਲਾਂ ਬੜੀ ਵਾਰੀ ਖੇਡ ਚੁੱਕੇ ਨੇ, ਇਹ ਪਹਿਲੀ ਵਾਰੀ ਨਹੀਂ ਕਿ ਜਥੇਦਾਰਾਂ ਕੋਲ ਗਏ ਨੇ ਅਕਾਲੀ। ਇਹਨਾਂ 'ਚ ਕਈ ਵੀ ਵਾਰੀ ਪਹਿਲਾਂ ਵੀ ਪਾੜ ਪਏ, ਉਦੋਂ ਵੀ ਜਥੇਦਾਰਾਂ ਦੀ ਵਰਤੋਂ ਕੀਤੀ ਜਾਂਦੀ ਰਹੀ।
ਹੂੰ
ਲੇਕਿਨ ਹੁਣ ਕੌਮ ਜਿਹੜੀ ਹੈ ਸਾਰੇ ਡਰਾਮਿਆਂ ਨੂੰ ਸਮਝ ਚੁੱਕੀ ਹੈ, ਇਹ ਸਭ ਕੁਝ ਪ੍ਰਗਟ ਹੋ ਚੁੱਕਾ ਹੈ। ਇੱਕ ਬਦਕਿਸਮਤੀ ਹੈ ਕਿ ਇਸ ਵੇਲੇ ਸਿੱਖ ਕੌਮ ਦੀ ਆਵਾਜ਼ ਉਠਾਉਣ ਵਾਲਾ, ਸਿੱਖ ਹੱਕਾਂ ਦੀ ਗੱਲ ਕਰਨ ਵਾਲਾ ਉਹ ਕੋਈ ਨਹੀਂ। ਕਾਂਗਰਸ ਹੈ, ਉਹਨਾਂ ਨੂੰ ਆਪਣਾ ਕੌਮੀ ਹਿੱਤ ਹੈ। ਆਮ ਆਦਮੀ ਪਾਰਟੀ ਹੈ, ਉਹਨਾਂ ਦਾ ਆਪਣਾ ਏਜੰਡਾ ਹੈ। ਉਹ ਰਾਜ ਸੱਤਾ ਦੇ ਵਿੱਚ ਤੇ ਪੰਜਾਬ 'ਚ ਆਏ ਨੇ ਸਿੱਖੀ ਦੀ ਗੱਲ ਕਰਕੇ ਸਿੱਖ ਭਾਵਨਾਵਾਂ ਨੂੰ ਐਨਕੈਸ਼ ਕਰਕੇ, ਲੇਕਿਨ ਉਹਦੇ ਬਾਅਦ ਉਹ ਸਿੱਖੀ ਨੂੰ ਤਾਂ ਭੁੱਲ ਹੀ ਗਏ ਨੇ।
ਜੀ, ਹੂੰ
ਸਿੱਖ ਕੌਮ ਦੇ ਹਿੱਤਾਂ ਦੀ ਵੀ ਕੋਈ ਗੱਲ ਸੋਚਣੀ ਹੈ, ਪੰਜਾਬ ਦੇ ਹਿੱਤਾਂ ਦੀ ਵੀ ਕੋਈ ਗੱਲ ਸੋਚਣੀ, ਉਹ ਤਾਂ ਭੁੱਲ ਹੀ ਗਏ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹਾਲ ਦੇ ਵਿੱਚ ਦੇਖਿਆ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨਜ਼ਰ ਆ ਰਹੀਆਂ ਨੇ ਤੇ ਦੇਖਣਾ ਹੋਵੇਗਾ ਕਿ ਜਿਹੜਾ ਬਾਗੀ ਧੜਾ ਲੰਬੇ ਸਮੇਂ ਬਾਅਦ ਸਤਾਹੀਨ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਲੜਕੜੀਆਂ ਕੱਢਦਾ ਨਜ਼ਰ ਆਉਂਦਾ ਏ ਤੇ ਇਹਨੂੰ ਪੰਜਾਬ ਦੇ ਲੋਕ ਕਿਹੜੇ ਸੰਦਰਭ ਦੇ ਵਿੱਚ ਸਮਝਦੇ ਨੇ, ਕਿਉਂਕਿ ਸਿਆਸੀ ਲੀਡਰਾਂ ਦੇ ਬਾਰੇ ਕਿਹਾ ਜਾਂਦਾ ਕਿ ਕੇਵਲ ਉਹ ਮਖੌਟਾਧਾਰੀ ਹੋਇਆ ਕਰਦੇ ਨੇ, ਵੱਖ-ਵੱਖ ਤਰੀਕਿਆਂ ਦੇ ਨਾਲ ਉਹਨਾਂ ਤੋਂ ਉਹਨਾਂ ਦੇ ਵੱਲੋਂ ਅਡੰਬਰ ਕੀਤੇ ਜਾਂਦੇ ਨੇ, ਪਰ ਪੰਜਾਬ ਦੇ ਲੋਕ ਪੰਜਾਬ ਦੀ ਰਾਜਨੀਤੀ ਨੂੰ ਬੜੀ ਬਰੀਕੀ ਦੇ ਨਾਲ ਸਮਝਦੇ ਨੇ। ਭਵਿੱਖ ਦੇ ਵਿੱਚ ਇਹਨਾਂ ਤਮਾਮ ਸਾਰੀਆਂ ਸਿਆਸੀ ਧਿਰਾਂ ਦੇ ਵਾਸਤੇ ਪੰਜਾਬ ਦੇ ਲੋਕ ਕਿਸ ਤਰੀਕੇ ਦੇ ਸੰਕੇਤ ਦੇਣਗੇ, ਅੱਗੇ ਦੀ ਗੱਲਬਾਤ ਲੈ ਕੇ ਵੀ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗਾ। ਧੰਨਵਾਦ।